ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਤਉ ਪ੍ਰੇਮ ਖਿਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਦਸ਼ਮੇਸ਼ ਪਾਤਸ਼ਾਹ, ਪੰਥ ਦੇ ਵਾਲੀ, ਅੰਮ੍ਰਿਤ ਦੇ ਦਾਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਛੇ ਅਤੇ ਸੱਤ ਪੋਹ ਦੀ ਵਿਚਕਾਰਲੀ ਰਾਤ ਨੂੰ ਅਨੰਦਪੁਰ ਸਾਹਿਬ, ਆਨੰਦਗੜ੍ਹ ਸਾਹਿਬ ਦਾ ਕਿਲ੍ਹਾ ਤੇ ਅਨੰਦਪੁਰ ਸਾਹਿਬ ਨੂੰ ਛੱਡਿਆ। ਜੋ ਕਿ ਸੱਚੇ ਪਾਤਸ਼ਾਹ ਜੀ ਦਾ ਪਰਿਵਾਰ ਸੀ ਜਿਹੜਾ, ਉਹ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਸਰਸਾ ਨਦੀ ਦੇ ਕੰਢੇ ਤੇ ਆਣ ਕੇ ਵਿਛੜਿਆ। ਅੱਜ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਵਿਖੇ ਸ਼ਹੀਦੀ ਪੰਦਰਵਾੜੇ ਦੀ ਜੋ ਸ਼ੁਰੂਆਤ ਹੋਣ ਜਾ ਰਹੀ ਆ, ਅਖੰਡ ਪਾਠ ਸਾਹਿਬ ਦੀ ਆਰੰਭਤਾ ਜਿਹੜੀ ਆ, ਸਮੁੱਚੇ ਹੀ ਪ੍ਰਬੰਧ ਤਖਤ ਸ੍ਰੀ ਕੇਸਗੜ੍ਹ ਸਾਹਿਬ ਵੱਲੋਂ ਇੱਥੇ ਅੱਜ ਕੀਤੀ ਗਈ ਅਖੰਡ ਪਾਠ ਸਾਹਿਬ ਦੀ ਆਰੰਭਤਾ। ਤੇ ਕੌਮ ਨੂੰ ਤੇ ਮੈਂ ਇਹੀ ਬੇਨਤੀ ਕਰਦਾ ਕਿ ਇੱਕ ਤਾਂ ਜਿਹੜਾ ਗੁਰਦੁਆਰਾ ਸ੍ਰੀ ਪਰਿਵਾਰ ਵਿਛੋੜਾ ਸਾਹਿਬ ਆ, ਇਹ ਸਿੱਖ ਕੌਮ ਦੇ ਵਾਸਤੇ ਬਹੁਤ ਹੀ ਮੁਕੱਦਸ ਸਥਾਨ ਆ। ਇਹ ਉਹ ਪਾਵਨ ਅਸਥਾਨ ਆ ਜਿੱਥੋਂ ਤੱਕ ਕਲਗੀਧਰ ਪਾਤਸ਼ਾਹ ਜੀ ਦਾ ਪਰਿਵਾਰ ਇਕੱਠਾ ਸੀ। ਇਸ ਥਾਂ ਤੋਂ ਸੱਚੇ ਪਾਤਸ਼ਾਹ ਜੀ ਦਾ ਪਰਿਵਾਰ ਵਿਛੜਿਆ ਔਰ ਐਸਾ ਵਿਛੜਿਆ, ਪਰਤ ਕੇ ਕਦੀ ਪਰਿਵਾਰ ਦਾ ਪੂਰਾ ਮੇਲ ਨਹੀਂ ਹੋਇਆ। ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਕੁੰਮੇ ਮਾਸ਼ਕੀ ਦੀ ਛੰਨ ਵੱਲ ਗਏ, ਰੋਪੜ ਚੱਕ ਢੇਰਾਂ। ਕਲਗੀਧਰ ਪਾਤਸ਼ਾਹ ਜੀ ਦੇ ਵੱਡੇ ਸਾਹਿਬਜ਼ਾਦੇ ਕਲਗੀਧਰ ਪਾਤਸ਼ਾਹ ਤੇ ਚਾਲੀ ਕੁ ਸਿੰਘਾਂ ਦੇ ਨਾਲ ਚਮਕੌਰ ਦੀ ਗੜ੍ਹੀ ਦੇ ਵਿੱਚ ਜਾ ਕੇ ਸ਼ਹੀਦ ਹੋਏ। ਛੋਟੇ ਸਾਹਿਬਜ਼ਾਦੇ ਸਰਹੰਦ ਅਤੇ ਗੁਰੂ ਕੇ ਮਹਿਲ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰ ਕੌਰ ਜੀ ਉਹ ਦਿੱਲੀ ਨੂੰ ਚਲੇ ਗਏ। ਪਰਿਵਾਰ ਵਿਛੋੜਾ ਸਾਹਿਬ ਸਿੱਖਾਂ ਦਾ ਮੁਕੱਦਸ ਸਥਾਨ ਆ। ਅਸੀਂ ਆਪਣੇ ਬੱਚਿਆਂ ਨੂੰ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਜ਼ਰੂਰ ਲੈ ਕੇ ਆਈਏ ਔਰ ਆਪਣੇ ਸ਼ਾਨਾਂ ਮੱਤੇ ਇਤਿਹਾਸ ਤੋਂ ਆਪਣੇ ਬੱਚਿਆਂ ਨੂੰ, ਆਪਣੀ ਪੀੜ੍ਹੀ ਨੂੰ ਜਾਣੂ ਕਰਵਾਈਏ। ਉਹ ਮੁਕੱਦਸ ਸਥਾਨ ਦਸੋਂ ਜਦੋਂ ਦਸ ਲੱਖ ਫੌਜ ਦਾ ਘੇਰਾ ਪਿਆ ਸੀ, ਸਰਸਾ ਨਦੀ ਦੇ ਵਿੱਚ ਹੜ੍ਹ ਸ਼ੂਕਦੀ ਸੀ, ਮੀਂਹ ਵੀ ਪੈ ਰਹੇ ਸੀ, ਪਰ ਇੱਥੇ ਪਾਤਸ਼ਾਹ ਦੇ ਸਿੱਖਾਂ ਨੇ ਅੰਮ੍ਰਿਤ ਵੇਲੇ ਆਸਾ ਕੀ ਵਾਰ ਦਾ ਕੀਰਤਨ ਘੋੜੇ ਦੀਆਂ ਕਾਠੀਆਂ ਖੜਕਾ ਕੇ ਕੀਤਾ, ਨਿਤਨੇਮ ਹੋਏ ਔਰ ਪੂਰੇ ਜਾਹੋ ਜਲਾਲ ਦੇ ਨਾਲ ਦਸ ਲੱਖ ਫੌਜ ਦਾ ਇੱਥੇ ਮੁਕਾਬਲਾ ਹੋਇਆ ਔਰ ਇੱਥੇ ਕਈ ਸਿੰਘ ਗੁਰੂ ਦੇ ਸ਼ਹੀਦ ਹੋ ਗਏ। ਤੋ ਇਹ ਬਹੁਤ ਮੁਕੱਦਸ ਸਥਾਨ ਆ। ਜਦੋਂ ਵੀ ਸ਼੍ਰੀ ਅਨੰਦਪੁਰ ਸਾਹਿਬ ਆਈਏ, ਇਸ ਅਸਥਾਨ ਦੀ ਹਾਜ਼ਰੀ ਜ਼ਰੂਰ ਭਰੀਏ ਔਰ ਸ਼ਹੀਦੀ ਪੰਦਰਵਾੜੇ ਨੂੰ ਮਨਾਉਂਦਿਆਂ ਗੁਰੂ ਨੂੰ ਸਮਰਪਿਤ ਰਹੀਏ, ਬਾਣੀ ਦਾ ਪਾਠ ਕਰੀਏ।
ਔਰ ਇੱਕ ਦੂਜੇ ਦਾ ਸਹਿਯੋਗ ਕਰਦਿਆਂ ਹੋਇਆਂ ਜਦੋਂ ਹੁਣ ਗੁਰੂ ਕੇ ਲੰਗਰ ਵਰਤਣੇ ਆ, ਲੰਗਰ ਦੇ ਨਾਲ ਗੁਰਸ਼ਬਦ ਦਾ ਲੰਗਰ ਵੀ ਹੋਵੇ ਔਰ ਨਾਲ ਦੀ ਨਾਲ ਹੀ ਆਪਾਂ ਗੁਰੂ ਸਾਹਿਬ ਤੇ ਸ਼ਹੀਦਾਂ ਨੂੰ ਸਮਰਪਿਤ ਹੁੰਦਿਆਂ ਆਪਣੇ ਅੰਦਰ ਗੁਰੂ ਦੇ ਪ੍ਰਤੀ ਸ਼ਰਧਾ ਭਾਵਨਾ, ਗੁਰੂ ਤੇ ਯਕੀਨ ਲਿਆਉਂਦਿਆਂ ਕਿ ਜਦੋਂ ਉਹਨਾਂ ਔਖੇ ਵੇਲਿਆਂ ਤੋਂ ਬਾਅਦ ਵੀ ਕੌਮ ਫੇਰ ਮਜ਼ਬੂਤ ਹੋਈ ਔਰ ਕੌਮ ਤਗੜੀ ਹੋ ਕੇ ਨਿਕਲੀ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਜਦੋਂ ਬਾਅਦ ਵਿੱਚ ਦੁਬਾਰਾ ਬਾਬਾ ਬੰਦਾ ਸਿੰਘ ਬਹਾਦਰ, ਬਾਬਾ ਵਿਨੋਦ ਸਿੰਘ, ਗੁਰੂ ਕਾ ਖਾਲਸਾ ਗੁਰੂ ਦਾ ਥਾਪੜਾ ਲੈ ਕੇ ਪੰਜਾਬ ਨੂੰ ਚੜ੍ਹਿਆ, ਸਰਹੰਦ ਦੀ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾਈ, ਜਿੱਥੇ ਗੁਰੂ ਕੇ ਸਾਹਿਬਜ਼ਾਦੇ ਸ਼ਹੀਦ ਕੀਤੇ ਸੀ, ਉਸ ਅਸਥਾਨ ਦਾ ਨਾਮ ਚੜ੍ਹਦੀ ਕਲਾ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਨੇ ਸ਼੍ਰੀ ਫਤਿਹਗੜ੍ਹ ਸਾਹਿਬ ਰੱਖਿਆ। ਤੋ ਸ਼ਹਾਦਤ ਦਿਹਾੜੇ ਮਨਾਉਂਦਿਆਂ ਗੁਰੂ ਨੂੰ ਯਾਦ ਰੱਖਣਾ ਤੇ ਚੜ੍ਹਦੀ ਕਲਾ ਦੇ ਨਾਲ ਇਹਨਾਂ ਦਿਹਾੜਿਆਂ ਨੂੰ ਮਨਾਉਣਾ, ਇਹੀ ਮੇਰੀ ਸਮੁੱਚੀ ਕੌਮ ਨੂੰ ਅਪੀਲ ਹੈ।
ਬਾਬਾ ਜੀ।